ਮੈਂ ਕੋਈ ਇੱਥੇ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਤਾਂ ਆਪ ਖੁਦ ਸਟੂਡੈਂਟ ਹਾਂ। ਹਰ ਵਕਤ ਬੰਦੇ ਨੂੰ ਸਟੂਡੈਂਟ ਬਣਿਆ ਰਹਿਣਾ ਚਾਹੀਦਾ। ਕੋਈ ਪਤਾ ਨਹੀਂ ਕਿਹੜੀ ਕਿਤਾਬ ਤੋਂ, ਕਿਹੜੇ ਅਖਬਾਰ ਚੋਂ ਕੀ ਦੇਖਣ ਨੂੰ, ਪੜ੍ਹਨ ਨੂੰ, ਸੁਣਨ ਨੂੰ ਮਿਲ ਜੇ। ਪਰ ਇੱਥੇ ਅੱਜ ਕਿਉਂਕਿ ਦਾਨਿਸ਼ਮੰਦ ਲੋਕ ਨੇ, ਇਲਮ ਨਾਲ ਸੰਬੰਧਿਤ ਲੋਕ ਨੇ, ਪ੍ਰੋਫੈਸਰ ਸਾਹਿਬਾਨ ਨੇ ਔਰ ਸਟੂਡੈਂਟ ਜਿਨ੍ਹਾਂ ਦੇ ਦਿਲ ਦੇ ਵਿੱਚ ਵਲਵਲਾ ਕੁਝ ਕਰਨ ਦਾ, ਉਹਨਾਂ ਚੋਂ ਬਹੁਤ ਸਾਰੇ ਇੱਥੇ ਸਟੇਜ ਤੇ ਹੋਣਗੇ, ਬਹੁਤ ਸਾਰੇ ਵੱਡੀਆਂ ਹੋਰ ਕੁਰਸੀਆਂ ਤੇ ਹੋਣਗੇ, ਬਹੁਤ ਸਾਰੇ ਰਾਜਨੀਤੀ 'ਚ ਹੋਣਗੇ, ਡਿਸੀਜਨ ਮੇਕਿੰਗ ਪਾਵਰ ਹੋਊਗੀ ਉਹਨਾਂ ਕੋਲੇ। ਤਾਂ ਇਹ ਇੱਕ ਸਮਝ ਲਓ ਅਪ੍ਰੈਂਟਿਸਸ਼ਿਪ ਹੋ ਰਹੀ ਹੈ। ਅਸੀਂ ਕੱਲ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਸੈਸ਼ਨ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਜੋ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ, ਉਹਦੇ ਵਿੱਚ ਲਿਜਾ ਕੇ ਉਹਨਾਂ ਨੂੰ ਉਸੇ ਤਰ੍ਹਾਂ ਰਿਹਰਸਲ, ਤੁਸੀਂ ਦੇਖਿਆ ਹੋਣਾ ਬਹੁਤ ਸਾਰਾ, ਕੋਈ ਬੱਚਾ ਮੁੱਖ ਮੰਤਰੀ ਬਣਿਆ, ਕੋਈ ਆਪੋਜੀਸ਼ਨ ਦਾ ਲੀਡਰ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੰਤਰੀ ਬਣਿਆ, ਸਵਾਲ ਹੋਏ, ਜਵਾਬ ਹੋਏ, ਤਾਂ ਕਿ ਬੱਚਿਆਂ ਨੂੰ ਥੋੜਾ ਥੋੜਾ ਪਤਾ ਲੱਗਣ ਲੱਗੇ ਕਿ ਕਿਵੇਂ ਹੁੰਦਾ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਿਹਨੂੰ ਵੋਟਾਂ ਪਾਈ ਜਾਂਦੇ ਆ ਤੇ ਕਿੱਥੇ ਜਾਈ ਜਾਂਦੀਆਂ ਵੋਟਾਂ, ਹੈ ਜਾਂ ਖੂਹ ਕਿਹੜਾ ਹੈ ਜਿਹੜਾ ਭਰਦਾ ਹੀ ਨਹੀਂ ਵੋਟਾਂ ਨਾਲ। ਕਈ ਪੀੜ੍ਹੀਆਂ ਤੋਂ ਵੋਟਾਂ ਪਾ ਪਾ ਕੇ ਮਿੰਨਤਾਂ ਹੀ ਕਰੀ ਜਾਂਦੇ ਆ, ਉੱਥੇ ਹੀ ਰੱਖੇ ਹੋਏ ਆ, ਬਸ ਇੱਕ ਗੋਲ ਚੱਕਰ 'ਚ ਕਿਤੇ ਨਹੀਂ ਜਾਂਦੇ। ਪਾਤਰ ਸਾਹਿਬ ਦਾ ਸ਼ੇਰ ਹੈ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ, ਇੱਥੇ ਫਿਰਦੇ ਰਹਿੰਦੇ ਆ ਜੀ। ਯੂਥ ਜਿਹੜਾ ਬੜੀ ਪਾਵਰ ਹੈ। India is the youngest country on the earth. ਆਪਣਾ ਦੇਸ਼ ਸਭ ਤੋਂ ਨੌਜਵਾਨ ਮੁਲਕ ਹੈ ਜੀ ਧਰਤੀ ਤੇ, ਜਿੱਥੇ ਸੱਠ ਪਰਸੈਂਟ ਤੋਂ ਜ਼ਿਆਦਾ ਪੈਂਤੀ ਸਾਲ ਤੋਂ ਥੱਲੇ ਥੱਲੇ ਨੇ। ਇੰਨਾ ਹੋਰ ਕਿਸੇ ਮੁਲਕ ਕੋਲੇ ਇੰਨੀ ਪਾਪੂਲੇਸ਼ਨ ਯੂਥ ਦੀ ਹੈ ਨਹੀਂ। ਪਰ ਉਹ ਯੂਥ ਦੀ ਐਨਰਜੀ ਨੂੰ ਜੇ ਆਪਾਂ ਪੋਜ਼ਿਟਿਵ ਤਰੀਕੇ ਨਾਲ ਚੈਨਲਾਈਜ਼ ਕਰ ਲਾਂਗੇ ਤਾਂ ਦੇਸ਼ ਬਹੁਤ ਜ਼ਿਆਦਾ ਤਰੱਕੀ ਕਰ ਲੂ। ਪਰ ਜੇ ਉਹ ਯੂਥ ਭਟਕ ਗਿਆ ਜਾਂ ਉਹਨੂੰ ਕਿਸਮਤ ਤੇ ਛੱਡਤਾ ਜਾਂ ਉਹਨੂੰ ਕਿਤੇ ਆਰੇ ਨਾ ਲਾਇਆ ਗਿਆ ਕੰਮਕਾਰ ਤੇ, ਨਾ ਉਹਦੀ ਉਹਦੇ ਉਹਦੀ ਡਿਗਰੀਆਂ ਮੁਤਾਬਕ ਉਹਨੂੰ ਨੌਕਰੀ ਨਾ ਮਿਲੀ ਜਾਂ ਉਹਨੂੰ ਉਹਦੇ ਉਹਦੇ ਆਰਟ ਮੁਤਾਬਕ ਉਹਨੂੰ ਪਲੇਟਫਾਰਮ ਨਾ ਮਿਲਿਆ, ਤਾਂ ਫਿਰ ਉਹ ਇੱਧਰ ਉੱਧਰ ਭਟਕੂਗਾ, ਤਾਂ ਦੇਸ਼ ਲਈ ਹਾਨੀਕਾਰਕ ਵੀ ਹੋ ਸਕਦਾ, ਕਿਉਂਕਿ ਉਹ ਐਨਰਜੀ ਨੇ ਕਿਤੇ ਨਾ ਕਿਤੇ ਨਿਕਲਣਾ ਹੀ ਹੈ, ਚਾਹੇ ਨੈਗੇਟਿਵ ਹੈ ਚਾਹੇ ਪੋਜ਼ਿਟਿਵ ਹੈ। ਜੇ ਪੋਜ਼ਿਟਿਵਿਟੀ ਵਾਲੇ ਪਾਸੇ ਜਾਵਾਂਗੇ, ਸਮਾਜ ਸਿਰਜਿਆ ਜਾਊਗਾ। ਤੇ ਸਾਡੇ ਕੋਲ ਤਾਂ ਖਜ਼ਾਨਾ ਹੀ ਇੰਨਾ, ਸਾਡੇ ਸ਼ਹੀਦਾਂ ਦਾ, ਸਾਡੇ ਫਕੀਰਾਂ ਦਾ, ਸਾਡੇ ਗੁਰੂਆਂ ਦਾ, ਸਾਡੇ ਪੀਰਾਂ ਦਾ, ਦੇਵੀ ਦੇਵਤਿਆਂ ਦਾ, ਜਿੱਥੋਂ ਮਰਜ਼ੀ ਸੇਧ ਲੈ ਲਓ। ਸ਼ਹੀਦ ਆਜ਼ਮ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਤਾਂ ਫਾਂਸੀ ਹੋ ਗਈ ਸੀ, ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਇਨਕਲਾਬੀ ਹੋ ਗਏ ਸੀ।
ਚਾਰ ਪੰਜ ਸਾਲ ਦੀ ਉਮਰ ਹੀ ਐਕਟਿਵ ਰਹੀ, ਪਰ ਚਾਰ ਪੰਜ ਸਾਲ 'ਚ ਹੀ ਉਹਨਾਂ ਨੇ ਇਹੋ ਜਿਹਾ ਕੁਝ ਲਿਖ ਵੀ ਦਿੱਤਾ, ਸਾਨੂੰ ਦੱਸ ਵੀ ਗਏ, ਕਿਉਂਕਿ ਉਮ ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਸਾਲਾਂ ਵਾਲੇ ਤਾਂ ਤੁਹਾਡੇ ਪਿੰਡ ਵੀ ਪਏ ਹੋਣੇ ਮੰਜੇ ਤੇ ਬਾਬੇ, ਕੋਈ ਨੱਬੇ ਦਾ ਹੋ ਗਿਆ, ਕੋਈ ਪਚਾਨਵੇਂ ਦਾ ਹੋ ਗਿਆ। ਤੁਹਾਨੂੰ ਆਪ ਨੂੰ ਨਹੀਂ ਪਤਾ ਹੋਣਾ ਵੀ ਅਰਜਨ ਬੁੜਾ ਮਰ ਗਿਆ ਕਿ ਹੈਗਾ ਹਜੇ। ਆਪ ਵੀ ਪੁੱਛਣਾ ਪੈਂਦਾ, ਯਾਰ ਉਹਨਾਂ ਦਾ ਬੁੜਾ ਹਜੇ ਹੈਗਾ? ਹਾਂ, ਕਹਿੰਦੇ ਅੰਦਰ ਹੈਗਾ, ਸੁਭਾਅ ਚ ਰਜਾਈ ਪਾਈ ਪਏ ਨੇ ਤੇ ਐਤਕੀ ਦਾ ਸਿਆਲ ਸ਼ਾਇਦ ਕਢਾ ਦੂਗਾ। ਉਹ ਤਾਂ ਸਿਆਲ ਹੀ ਕੱਢਣ ਆਏ ਨੇ। ਪਰ ਕਿੱਥੇ ਭਗਤ ਸਿੰਘ ਹੋਰੀ, ਸਰਦਾਰ ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦੀ ਉਮਰ ਚ ਪਾਇਲਟ ਦਾ ਕੋਰਸ ਕਰਨ ਗਏ ਸੀ ਬਰਕਲੇ ਯੂਨੀਵਰਸਿਟੀ ਚ, ਤੇ ਕਿੱਥੇ ਉਹ ਸ਼ਹੀਦੀਆਂ ਜਿਹੜੀਆਂ ਆਉਣ ਵਾਲੇ ਹਜ਼ਾਰਾਂ ਚੰਦ ਤਾਰੇ ਜਦੋਂ ਤੱਕ ਰਹਿਣਗੇ ਉਦੋਂ ਤੱਕ ਯਾਦ ਰੱਖੇ ਜਾਣਗੇ। ਸੋ ਆਦਮੀ ਬੜਾ ਸਾਲੋਂ ਸੇ ਨਹੀਂ, ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਰੱਖੋ, ਸੁਪਨੇ ਵੱਡੇ ਰੱਖੋ। ਅਬਦੁਲ ਕਲਾਮ ਜੀ ਨੇ ਲਿਖਿਆ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਅਸਲ 'ਚ ਸੁਪਨੇ ਉਹ ਨੇ। ਆ ਮੈਡਮ, ਆ ਜਿਹੜੀ ਸਿਕਿਉਰਿਟੀ ਵਾਲੀਆਂ ਕੁੜੀਆਂ ਨੇ, ਕੌਣ ਨੇ ਪਰਾਂ ਨੂੰ ਮੂੰਹ ਕਰੀ ਖੜੀਆਂ? ਆਰਾਮ ਨਾਲ ਬਹਿ ਜਾਓ, ਬਹਿ ਜਾਓ। ਕਾਹਦੇ ਵਾਸਤੇ ਪਰਾਂ ਨੂੰ ਮੂੰਹ ਕਰੀ ਖੜੀਆਂ? ਨਾ ਉਹਨਾਂ ਨੂੰ ਸੁਣਦੇ ਨੇ, ਨਾ ਆਪ ਸੁਣ ਰਹੇ ਹੋ। ਆਰਾਮ ਨਾਲ ਖੜ ਜਾਓ, ਆਰਾਮ ਨਾਲ। ਆਪਣਾ ਆਪਣੀ ਯੂਨੀਵਰਸਿਟੀ ਹੈ, ਆਪਣੇ ਹੀ ਲੋਕ ਨੇ, ਉਹਨਾਂ ਤੋਂ ਵੀ ਆਪਾਂ ਉਹਨਾਂ ਵੱਲ ਸ਼ੱਕ ਦੀ ਨਿਗਾਹ ਨਾਲ ਦੇਖੀਏ। ਆਹੀ ਪ੍ਰੋਬਲਮ ਕੀਤੀ ਹੈ ਨਾ ਸਾਡੇ ਸਿਸਟਮ ਨੇ, ਸਾਨੂੰ ਸਾਡੇ ਤੇ ਸ਼ੱਕ ਕਰਨ ਲਾਤਾ ਜੀ। ਅਸੀਂ ਆਪਦਿਆਂ ਤੇ ਸ਼ੱਕ ਕਰੀ ਜਾਂਦੇ ਆ। ਇੱਕ ਪਿੰਡ ਦੇ ਵਿੱਚ ਨਾ ਮੱਝਾਂ ਚੋਰੀ ਹੋਣ ਲੱਗ ਗਈਆਂ। ਮਤਲਬ ਇੱਕ ਦਿਨ 'ਚ ਇੱਕ ਮੱਝ ਚੋਰੀ ਹੋ ਗਈ, ਚਲੋ ਲੋਕਾਂ ਨੇ ਆਖਿਆ ਚਲ ਕੋਈ ਨਹੀਂ, ਸ਼ਾਇਦ ਸੰਗਲ ਤੜਾ ਕੇ ਨਾ ਭੱਜ ਗਈ ਹੋਵੇ। ਦੂਜੇ ਦਿਨ ਦੋ ਮੱਝਾਂ ਚੋਰੀ ਹੋ ਗਈਆਂ ਕਿਸੇ ਦੀਆਂ, ਤੀਜੇ ਦਿਨ ਤਿੰਨ ਹੋ ਗਈਆਂ। ਲੋਕਾਂ ਨੇ ਥੋੜਾ ਸੀਰੀਅਸ ਜਿਹਾ ਲਿਆ, ਇਹ ਤਾਂ ਕੰਮ ਖਰਾਬ ਹੈ ਯਾਰ, ਤੇ ਚੋਰ ਭੇਤ ਪਾ ਗਏ ਆਪਣੇ ਪਿੰਡ ਦਾ। ਆਪਾਂ ਕਿਵੇਂ ਇੱਕ ਦੂਜੇ ਤੇ ਆਪਸ 'ਚ ਸ਼ੱਕ ਕਰਨ ਲੱਗ ਗਏ ਦੀ ਸੁਣਿਓ। ਉਹਦੇ ਉਹਨਾਂ ਦੇ ਕੋਈ ਡੇਰਾ ਸੀਗਾ ਬਾਬਾ, ਉੱਥੇ ਬੜੀ ਮਹਿਮਾ ਸੀ, ਉਸ ਸੰਤ ਸਾਧੂ ਮਹਾਤਮਾ ਬੈਠਾ ਸੀ ਕੋਈ, ਉਹਦੇ ਕੋਲੇ ਗਿਆ ਪਿੰਡ ਇਕੱਠਾ ਹੋ ਕੇ, ਕਹਿੰਦਾ ਜੀ ਗ੍ਰਹਿ ਚੱਲਦਾ ਪਿੰਡ ਤੇ ਕੋਈ, ਮੱਝਾਂ ਹੀ ਚੋਰੀ ਹੋਣ ਲੱਗ ਗਈਆਂ। ਬਲਦੇਵ ਕੀ ਮੱਝ ਚੋਰੀ ਹੋ ਗਈ ਪਰਸੋਂ, ਕੱਲ ਗੁਰਦੇਵ ਕੀ ਹੋਈ ਹੈ, ਦੋ ਤਿੰਨ ਮੱਝਾਂ ਹੋਰ ਚੋਰੀ ਹੋ ਗਈਆਂ, ਕੀ ਬਣੂਗਾ ਜੀ, ਕੋਈ ਦੱਸੋ ਪਾ। ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਣੇ ਇੱਕ ਚਾਦਰ ਤਾਣ ਕੇ ਖੜ ਜਿਓ, ਐਦਾਂ ਚਾਰੇ ਕੋਨੇ ਫੜ ਕੇ ਚਾਦਰ ਦੇ, ਚਾਦਰ ਤਾਣ ਕੇ ਖੜ ਜਿਓ, ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸਮੈਂਟ ਕਰ ਦਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾਓ, ਜਿਹਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ ਜਦੋਂ ਚਾਦਰ ਦੇ ਥੱਲੋਂ ਦੀ ਲੰਘੂਗਾ ਦਿਲ ਦਾ ਦੌਰਾ ਪੈ ਕੇ ਉੱਥੇ ਮਰ ਜਾਊਗਾ।
ਅਨਾਉਂਸਮੈਂਟ ਕਰਤੀ, ਚਾਦਰ ਚਾਰ ਜਾਣੇ ਫੜ ਕੇ ਖੜ ਗਏ, ਲੰਘ ਗਿਆ ਸਾਰਾ ਪਿੰਡ। ਪਿੰਡ ਦੀਆਂ ਬੁੜੀਆਂ ਵੀ ਲੰਘਾਤੀਆਂ ਵੀ ਚੱਲ ਹੁਣ ਸ਼ੱਕ ਨਾ ਰਹਿ ਜੇ ਕੋਈ, ਬੱਚੇ ਵੀ ਲੰਘਾਤੇ, ਕੋਈ ਨਹੀਂ ਮਰਿਆ ਜੀ। ਸਾਧੂ ਮਹਾਤਮਾ ਨੂੰ ਪੁੱਛਿਆ, ਮਰਿਆ ਤਾਂ ਕੋਈ ਹੈ ਨਹੀਂ। ਸਾਧੂ ਮਹਾਤਮਾ ਵੀ ਉੱਥੇ ਸੀ, ਕਹਿੰਦਾ ਮਰਨਾ ਵੀ ਨਹੀਂ ਸੀ ਕੋਈ। ਕਹਿੰਦਾ ਫਿਰ ਤੁਸੀਂ ਕਿਹਾ ਕਿਉਂ ਸੀ? ਕਹਿੰਦਾ ਮੈਂ ਤਾਂ ਸਹੀ ਕਿਹਾ ਸੀ, ਪਰ ਜਿਹੜੇ ਚੋ ਮੱਝਾਂ ਚੋਰੀ ਕਰਦੇ ਉਹ ਤਾਂ ਚਾਦਰ ਫੜੀ ਖੜੇ ਸੀ ਚਾਰੇ ਜਾਣੇ, ਉਹ ਤਾਂ ਲੰਘੇ ਹੀ ਨਹੀਂ। ਚਾਦਰ ਦੇਸ਼ ਦੀ ਚੋਰਾਂ ਨੂੰ ਫੜਾ ਰੱਖੀ ਹੈ, ਸ਼ੱਕ ਆਪਾਂ ਇੱਕ ਦੂਜੇ ਤੇ ਕਰੀ ਜਾਂਦੇ ਆ। ਇੱਧਰ ਨੂੰ ਮੂੰਹ ਕਰ ਲਓ, ਇੱਧਰ ਨੂੰ ਕਰ ਲਓ, ਤਾਣ ਲਓ ਲੋਕਾਂ ਤੇ, ਆਪਦਿਆਂ ਤੇ ਤਾਣ ਲਓ। ਇਹੀ ਦੁੱਖ ਹੈ ਬਸ। ਇਹ ਹਊਆ ਕੱਢਣਾ ਲੋਕਾਂ ਦੇ ਦਿਲ ਚੋਂ ਵੀ ਐਮਪੀ ਆਇਆ, ਮੁੱਖ ਮੰਤਰੀ ਆਇਆ। ਮੈਂ ਆਪ ਆਪਦੇ ਪਿੰਡ ਦੇਖਿਆ, ਕੋਈ ਆਉਂਦਾ ਲੀਡਰ, ਮੈਂ ਵੀ ਛੋਟਾ ਬੱਚਾ ਸੀ, ਚਲੋ ਮੈਂ ਵੀ ਚਲਾ ਜਾਂਦਾ, ਐਂ ਲੋਕ ਐਂ ਬੈਠੇ ਹੱਥ ਬੰਨੀ, ਜੇ ਕੋਈ ਬੋਲਣ ਦੀ ਹਿੰਮਤ ਕਰਦਾ ਦੂਜਾ ਚੁੱਪ ਕਰਾਇਆ, ਚੁੱਪ ਕਰ ਜਾ ਐਮਪੀ ਹੈ, ਪਰਚਾ ਹੋ ਜੂ। ਇੱਕ ਦੂਜੇ ਤੋਂ ਹੀ ਡਰੀ ਜਾਂਦੇ ਆ, ਲੀਡਰਾਂ ਤੋਂ ਡਰੀ ਜਾਂਦੇ ਆ। ਇਹ ਜਿਹੜੀ ਅੰਦਰ ਗੁਲਾਮੀ ਹੈ ਨਾ, ਇਹ ਕੱਢਣੀ ਪਊਗੀ। ਕਿਸੇ ਨਾ ਕਿਸੇ ਨੂੰ ਤਾਂ ਇਹ ਬੀਂਡੀ ਫੜਨੀ ਪੈਣੀ ਹੈ, ਕਿਸੇ ਨਾ ਕਿਸੇ ਨੂੰ ਤਾਂ ਅੱਗੇ ਲੱਗਣਾ ਪੈਣਾ। ਮੈਂ ਲੱਗਣ ਨੂੰ ਤਿਆਰ ਹਾਂ ਇਸ ਗੱਲ 'ਚ, ਚਾਹੇ ਮੈਨੂੰ ਗਾਲਾਂ ਕੱਢ ਲਿਓ, ਕੋਈ ਗੱਲ ਨਹੀਂ। ਪਹਿਲਾਂ ਵੀ ਬਹੁਤ ਸਾਰੇ ਲੋਕਾਂ ਦਾ ਝਾਕਾ ਖੁੱਲਿਆ ਕਿ ਬੋਲਦੇ ਹੀ ਨਹੀਂ ਸੀਗੇ। ਸਵਾਲ ਕਰੋ, ਮੈਨੂੰ ਵੀ ਸਵਾਲ ਕਰਦੇ ਨੇ, ਕਰ ਲੈਣ, ਕੋਈ ਗੱਲ ਨਹੀਂ, ਡੈਮੋਕ੍ਰੇਸੀ ਹੈ। निकाल लाया हूं एक पंछी को पिंजरे से, निकाल लाया हूं एक पंछी को पिंजरे से, अब उस पंछी के दिल से पिंजरा निकालना है। ਇਹ ਜਿਹੜੇ ਪਿੰਜਰੇ ਅੰਦਰ ਰੱਖੀ ਫਿਰਦੇ ਨਾ ਗੁਲਾਮੀ ਦੇ, ਕੱਢਣੇ ਨੇ। ਇਹ ਜਿਹੜਾ ਜ਼ਰੀਆ ਦਾ ਮੋਟੋ ਹੈ, ਉਹ ਚ ਹੈਗਾ ਸੇਵ ਗਰਲ ਚਾਈਲਡ। ਹਜੇ ਤੱਕ ਦੋ ਹਜ਼ਾਰ ਪੱਚੀ ਐਂਡ ਹੋ ਗਿਆ, ਹਜੇ ਤੱਕ ਅਸੀਂ ਮੈਸੇਜ ਦੇਈ ਜਾਂਦੇ ਹਾਂ ਕਿ ਕੁੜੀਆਂ ਨੂੰ ਬਚਾਓ, ਧੀਆਂ ਨੂੰ ਬਚਾਓ, ਜਦ ਕਿ ਇੰਨੀਆਂ ਵੱਡੀਆਂ ਮੱਲਾਂ ਵੀ ਮਾਰ ਲੀਆਂ ਕ੍ਰਿਕਟ ਦੀਆਂ, ਕੈਪਟਨ ਕ੍ਰਿਕਟ ਦਾ ਵਰਲਡ ਕੱਪ ਵੀ ਜਿੱਤੇ ਆਈਆਂ, ਸਾਨੀਆ ਮਿਰਜ਼ਾ ਵਰਗੀਆਂ ਟੈਨਿਸ ਦੇ ਵਿੱਚ ਧੁੰਮਾਂ ਪਾਤੀਆਂ, ਕੈਪਟਨ ਫੌਜ 'ਚ ਗੁੰਜਨ ਸਕਸੈਨਾ ਵਰਗੀਆਂ ਨੇ ਕਾਰਗਿਲ ਦੇ ਵਿੱਚ ਲੜਾਈਆਂ ਲੜ ਰਹੀਆਂ, ਹਜੇ ਨਹੀਂ ਮੰਨਦੇ, ਹਜੇ ਵੀ ਕਹਿਣਗੇ ਮੈਨੂੰ। ਮੈਂ ਜਦੋਂ ਬੇਟੀ ਹੋਈ ਮੇਰੇ ਪਿੰਡ ਗਿਆ ਤੇ ਇੱਕ ਮਾਤਾ ਜੀ ਆਏ, ਤਾਈ ਲੱਗਦੀ ਸਾਡੀ ਘਰਾਂ ਚੋਂ, ਦੇਖ ਲੈ ਪੁੱਤ, ਤੂੰ ਤਾਂ ਕੋਈ ਮਾੜਾ ਕੰਮ ਵੀ ਨਹੀਂ ਕੀਤਾ। ਮੈਂ ਕਿਹਾ ਫੇਰ ਕੀ ਹੋ ਗਿਆ? ਲੈ ਤੂੰ ਤਾਂ ਹਰੇਕ ਦਾ ਭਲਾ ਹੀ ਸੋਚਦਾ। ਮੈਂ ਕਿਹਾ ਹਾਂ, ਫੇਰ ਕੀ ਹੋ ਗਿਆ? ਆ ਦੇਖ ਲੈ ਇੱਟ ਮੱਥੇ ਮਾਰੀ ਤੇਰੇ। ਲੈ ਬੇਟੀ ਨੂੰ ਇੱਟ ਕਹਿੰਦੀ। ਮੈਂ ਕਿਹਾ ਤੂੰ ਤਾਂ ਹੁਣ ਘਸ ਘਸ ਕੇ ਰੋੜਾ ਜਿਹਾ ਬਣ ਗਈ ਛੋਟਾ ਜਿਹਾ।
ਹਜੇ ਤੱਕ ਹਜੇ ਤੱਕ ਇਹੀ ਕਹੀ ਜਾਂਦੇ, ਇੱਟ ਮੱਥੇ ਮਾਰੀ, ਪੱਥਰ ਮੱਥੇ ਮਾਰਿਆ। ਇਸ ਵਕਤ ਪਹਿਲੀ ਵਾਰ ਹੋਇਆ ਹਿਸਟਰੀ 'ਚ, ਚਾਰ ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ ਬਣੀ ਨੂੰ, ਮੈਂ ਆਪਣੀ ਨਹੀਂ ਕਹਿੰਦਾ, ਤੁਹਾਡੀ ਸਰਕਾਰ ਬਣੀ ਨੂੰ, ਇਸ ਵਕਤ ਨੌ ਡੀਸੀ ਕੁੜੀਆਂ ਨੇ Punjab 'ਚ। ਇੱਥੋਂ ਵਾਲੇ ਵੀ ਨੇ, ਇੱਥੋਂ ਵਾਲੇ ਵੀ ਬੈਠੇ ਪ੍ਰੀਤੀ ਜੀ। ਤਿੰਨ ਐਸਐਸਪੀ ਕੁੜੀਆਂ ਨੇ, ਗਿਆਰਾਂ ਐਸਪੀ ਰੈਂਕ ਦੀਆਂ ਪੋਸਟਾਂ ਤੇ ਕੁੜੀਆਂ ਨੇ, ਪੱਚੀ ਏਡੀਸੀ ਤੇ ਏਡੀਸੀ ਲੈਵਲ ਦੀਆਂ ਜਿਹੜੀਆਂ ਪੋਸਟਾਂ ਨੇ ਉੱਥੇ ਕੁੜੀਆਂ ਜਿਹੜੀਆਂ ਨੇ ਉਹ ਡੀਸੀ ਲੱਗੀਆਂ। ਕਿਉਂਕਿ ਕੋਈ ਕਿਸੇ ਗੱਲੋਂ ਕਮੀ ਨਹੀਂ। ਹਜੇ ਵੀ ਸਾਨੂੰ ਜੇ ਨਾਰੇ ਲਿਖਣੇ ਪੈ ਰਹੇ ਨੇ, ਦੁਲਹਨ ਹੀ ਦਹੇਜ ਹੈ, ਹਜੇ ਵੀ ਲਿਖਿਆ ਹੁੰਦਾ। ਉਹ ਬੱਸ ਪਲਟ ਜਾਂਦੀ ਹੈ, ਉਲਟਾ ਹੋ ਜਾਂਦਾ, ਦਹੇਜ ਹੀ ਦੁਲਹਨ ਹੈ। ਇਹਨਾਂ ਚੀਜ਼ਾਂ ਤੋਂ ਬਾਹਰ ਸਿਰਫ ਯੂਨੀਵਰਸਿਟੀਆਂ, ਕਾਲਜ ਹੀ ਕੱਢ ਸਕਦੇ, ਵਿੱਦਿਆ ਕੱਢ ਸਕਦੀ ਹੈ। ਮੈਂ ਪਾਰਲੀਮੈਂਟ ਸੀਗਾ, ਵਿਮਨ ਡੇ ਸੀਗਾ, ਤਾਂ ਉੱਥੇ ਬੋਲਣ ਦਾ ਮੌਕਾ ਮਿਲਿਆ। ਮੈਂ ਕਿਹਾ ਜੀ ਮੈਨੂੰ, ਉਹ ਕਹਿੰਦੇ ਵੀ ਜ਼ਿਆਦਾ ਟਾਈਮ ਨਹੀਂ ਹੈਗਾ, ਵੀ ਡਿਬੇਟ ਐਂਡ ਹੈ, ਕਿਉਂਕਿ ਉੱਥੇ ਜਿੰਨੇ ਤੁਹਾਡੇ ਐਮਪੀ ਹੁੰਦੇ ਨੇ ਉਸ ਹਿਸਾਬ ਨਾਲ ਟਾਈਮ ਮਿਲਦਾ। ਮੈਂ ਇਕੱਲਾ ਹੀ ਸੀ ਉੱਨੀ ਚ। ਚਲੋ ਮੈਂ ਕਿਹਾ ਦੋ ਤਿੰਨ ਮਿੰਟ ਦੇ ਦਿਓ ਜੀ, ਬਹੁਤ ਐ ਤਾਂ। ਉੱਥੇ ਮੈਂ ਇੱਕ ਸ਼ੇਅਰ ਬੋਲਿਆ ਸੀ, ਕਿਸੇ ਕਵੀ ਨੇ ਲਿਖਿਆ, ਬੜਾ ਵਧੀਆ। ਇੱਕ ਧੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ, ਉਹ ਮਾਂ ਦੇ ਪੇਟ ਚੋਂ ਮਾਂ ਨਾਲ ਗੱਲ ਕਰਦੀ ਹੈ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਕੀ ਪਤਾ ਕਿਹੜੀ ਮਾਂ ਨੇ ਕਿਹੜਾ ਯੋਧਾ ਪੈਦਾ ਕਰ ਦੇਣਾ ਜੀ। ਤੇ ਆਪਾਂ ਹਜੇ ਵੀ ਲਿਖਣਾ ਪੈ ਰਿਹਾ, ਬੇਟੀ ਪੜਾਓ, ਬੇਟੀ ਬਚਾਓ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ, ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ।
ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਅੱਛਾ, ਜਦੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫੈਲਾਉਂਦੀਆਂ ਨੇ, ਇੱਕ ਦੂਜੇ ਨੂੰ ਲੜਾਉਂਦੀਆਂ ਨੇ, ਦੰਗੇ ਕਰਾ ਕੇ, ਅੱਗਾਂ ਲਵਾ ਕੇ, ਉਹਨਾਂ ਦੀਆਂ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ। ਜੇ ਆਪਾਂ ਇਹਨਾਂ ਨੂੰ ਡਰਾਵਾਂਗੇ ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ, ਇਹ ਡਰ ਕੇ ਪਾਉਣਗੇ, ਉਹ ਉਹ ਖੁਸ਼ ਹੋ ਕੇ ਪਾਉਣਗੇ। ਆਹੀ ਕੰਮ ਕਰੀ ਜਾਂਦੇ। दुनिया में कहीं ऐसी मिसाल पाई हो कि किसी खुदा के घर को राम ने आग लगाई हो, या किसी अल्लाह वालों ने राम की बस्ती जलाई हो, या गुरु नानक देव जी ने सिक्खी सिर्फ सिखों को समझाई हो। नानक, अल्लाह और राम तो बहुत नरम हैं, ये चमचे देखो पतीले से भी गर्म है। ਉਹ ਜ਼ਿਆਦਾ ਜਿਹੜੇ ਚਮਚੇ ਬਣਦੇ, ਠੇਕੇਦਾਰ ਬਣਦੇ, ਉਹ ਜ਼ਿਆਦਾ ਗਰਮ ਰਹਿੰਦੇ, ਇਸਤੇਮਾਲ ਕਰਨ ਲਈ ਧਰਮ ਦਾ। ਸੋ ਅੱਜ ਬੜਾ ਅੱਛੀ ਵਿਚਾਰ ਗੋਸ਼ਟੀ ਹੈ। ਜ਼ਰੀਆ ਇੱਕ ਐਸਾ ਜ਼ਰੀਆ ਹੈ ਜਿਹੜਾ ਛੋਟੇ ਬੱਚਿਆਂ ਨੂੰ ਜਾਂ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਮੌਕਾ ਦਿੰਦਾ। ਦੇਖੋ, ਜਿਹੜਾ ਰਨਵੇ ਹੈ ਉਹ ਜਹਾਜ਼ ਨੂੰ ਉਡਾਉਂਦਾ ਨਹੀਂ, ਉਹ ਜਹਾਜ਼ ਨੂੰ ਸਿਰਫ ਮੌਕਾ ਦਿੰਦਾ ਉੱਡਣ ਦਾ। ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਉਹ ਕਿੰਨੀ ਉੱਚੀ ਉੱਡਦਾ। ਸੋ ਇੱਕ ਰਨਵੇ ਬਣ ਕੇ ਜ਼ਰੀਆ ਵਰਗੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਂਦੀਆਂ ਨੇ, ਕੋਈ ਵਰਦੀਆਂ, ਕੋਈ ਸਿਲੇਬਸ ਦੀਆਂ ਕਿਤਾਬਾਂ, ਕੋਈ ਕੁਛ। ਤੇ ਇਹ ਕੋਈ ਪਤਾ ਨਹੀਂ ਕਿੱਥੋਂ ਕਿਹੜੀ ਚਿਣਗ ਲੱਗ ਜੇ ਜੀ, ਕਿੱਧਰ ਨੂੰ ਜਾ ਵੜੇ ਗੱਲ। ਮੈਂ ਆਪਣੀ ਗੱਲ ਸੁਣਾਉਣਾ, ਦੋ ਹਜ਼ਾਰ ਅੱਠ ਦੀ ਗੱਲ ਹੋਣੀ। ਮੈਂ ਸਵੇਰੇ ਸਵੇਰੇ ਅਖਬਾਰ ਪੜ੍ਹਿਆ। ਮੈਂ ਉਦੋਂ ਇਸ ਲਾਈਨ 'ਚ ਨਹੀਂ ਸੀ, ਮੈਂ ਆਰਟਿਸਟਿਕ ਲਾਈਨ ਬਤੌਰ ਕਲਾਕਾਰ ਵਿਚਰਦਾ ਸੀ। ਤਾਂ ਦੋਨਾ ਨਾਨਕਾ ਪਿੰਡ ਹੈ ਇੱਕ ਫਾਜ਼ਿਲਕਾ ਤਹਿਸੀਲ 'ਚ, ਬਿਲਕੁਲ ਬਾਰਡਰ ਦੇ ਨੇੜੇ ਹੈ। ਉੱਥੋਂ ਦੀ ਕੁੜੀ ਪੰਜਵੀਂ ਕਲਾਸ 'ਚੋਂ ਫਸਟ ਆਈ, ਸਾਢੇ ਚਾਰ ਸੌ ਚੋਂ ਚਾਰ ਸੌ ਸੰਤਾਲੀ, ਪਤਾ ਨਹੀਂ ਚਾਰ ਸੌ ਅੜਤਾਲੀ ਨੰਬਰ ਆਏ। ਮੈਂ ਕਿਹਾ ਯਾਰ ਸਾਡੀਆਂ ਇੰਟਰਵਿਊ ਤਾਂ ਛਪਦੀ ਰਹਿੰਦੀਆਂ, ਟੀਵੀ ਤੇ ਆਉਂਦੇ ਰਹਿੰਦੇ। ਮੈਂ ਪੱਤਰਕਾਰਾਂ ਨਾਲ ਗੱਲ ਕੀਤੀ, ਯਾਰ ਇਹਦੀ ਇੰਟਰਵਿਊ ਛਾਪੋ ਕੁੜੀ ਦੀ, ਚੱਲਦੇ ਆਂ ਇਹਦੇ ਕੋਲੇ। ਸਵੇਰੇ ਸਵੇਰੇ ਗੱਡੀ ਕੱਢੀ, ਸਿੱਧੇ ਜਾ ਵੜੇ ਉੱਥੇ। ਜਿਹੜੇ ਪੱਤਰਕਾਰ ਨੇ ਖਬਰ ਲਾਈ ਸੀ ਉਹਨੂੰ ਲੱਭ ਲਿਆ, ਉਹਨੂੰ ਕਿਹਾ ਵੀ ਤੂੰ ਲੈ ਕੇ ਚੱਲ ਉੱਥੇ ਜਿੱਥੇ। ਉੱਥੇ ਗਏ, ਚਲੋ ਮਿਲੇ ਸਕੂਲ 'ਚ ਟੀਚਰਾਂ ਨੂੰ, ਤੇ ਇਸ ਕਿਹਾ ਵੀ ਉਹ ਬੱਚੀ ਕਿੱਥੇ ਹੈ, ਬੁਲਾ ਲਓ। ਇੱਕ ਬੱਚਾ ਭੇਜਤਾ, ਕਹਿੰਦੇ ਉਹਨੂੰ ਘਰੋਂ ਬੁਲਾ ਕੇ ਲੈ ਕੇ ਆ। ਤੇ ਥੋੜੇ ਚਿਰ ਬਾਅਦ ਬੱਚਾ ਆਇਆ, ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਹੋ ਸਕਦਾ ਘਬਰਾਉਂਦੀ ਹੋਵੇ, ਕੈਮਰਾ ਕੌਨਸ਼ੀਅਸ ਹੋਵੇ ਜਾਂ ਕੋਈ ਕੰਪਲੈਕਸ ਹੋਵੇ ਉਹਨੂੰ, ਮੈਂ ਬੋਲਣਾ ਨਹੀਂ ਜਾਂ ਮੈਂ ਮਿਲਣਾ ਨਹੀਂ ਜਾਂ ਫੋਟੋ ਨਹੀਂ ਖਿਚਾਉਣੀ। ਮੈਂ ਕਿਹਾ ਵੀ ਕਿਉਂ ਨਹੀਂ ਆਉਂਦੀ, ਕਾਰਨ ਕੀ? ਉਹ ਕਹਿੰਦੇ ਜੀ ਵੀਹ ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ। ਪੰਜਵੀਂ ਚੋਂ ਫਸਟ ਆ ਕੇ ਉਹਦੀ ਮਾਂ ਨੂੰ ਬੁਲਾਇਆ। ਉਹ ਕਹਿੰਦੀ ਮੇਰੇ ਕੋਲ ਸਾਈਕਲ ਨਹੀਂ ਹੈਗਾ, ਕਿਉਂਕਿ ਜਿਹੜਾ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦਾ ਸਕੂਲ ਆ ਉਹ ਦੂਜੇ ਪਿੰਡ 'ਚ ਹੈ, ਸਾਈਕਲ ਹੈ ਨਹੀਂ ਤੇ ਮੈਂ ਇਹਨੂੰ ਕਿਵੇਂ ਭੇਜਿਆ ਕਰੂੰਗੀ, ਮੈਂ ਤਾਂ ਹਟਾ ਲੂੰਗੀ, ਦਿਹਾੜੀ ਕਰ ਲਿਆ ਕਰਾਂਗੇ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ, ਬਾਹਰਲੇ ਮੁਲਕਾਂ 'ਚ ਜਿਹੜੇ ਰਹਿੰਦੇ ਦੋਸਤ ਮਿੱਤਰ ਸਾਡੇ ਬਹੁਤ ਸਾਰੇ, ਤਾਂ ਬਿੰਨੂ ਹੋਰੀ ਸੀ, ਸ਼ੋਅ ਸ਼ੋ ਕਰਨ ਜਾਂਦੇ ਸੀ, ਕਾਮਨ ਹੀ ਨੇ ਸਾਡੇ ਫਰੈਂਡਸ। ਮੈਂ ਕਿਹਾ ਯਾਰ ਦੀਵਾਲੀ ਤੇ ਲੱਖ ਲੱਖ ਦੇ ਪਟਾਕੇ ਫੂਕ ਦਿੰਦੇ ਹੋ, ਥੋੜੇ ਜਿਹੇ ਪਟਾਕੇ ਘਟਾ ਲਓ ਯਾਰ, ਥੋੜੇ ਜਿਹੇ ਪੈਸੇ ਜਮ੍ਹਾਂ ਕਰਕੇ ਆਪਾਂ ਬੱਚੀ ਨੂੰ ਪੜ੍ਹਾਉਣਾ ਹੈ। ਅਸੀਂ ਉਹਨੂੰ ਸਪਾਂਸਰ ਕਰਤਾ ਤੇ ਬੜੂ ਸਾਹਿਬ ਅਕੈਡਮੀ ਵਾਲਿਆਂ ਚ ਉੱਥੇ ਐਡਮਿਸ਼ਨ ਹੋ ਗਈ ਉਹਦੀ ਕੁੜੀ ਦੀ। ਉਹ ਤੋਂ ਬਾਅਦ ਮੈਂ ਮੇਰੇ ਖਿਆਲ ਚ ਉੱਨੀ ਚ ਇਲੈਕਸ਼ਨ ਲੜ ਰਿਹਾ ਸੀ ਸੰਗਰੂਰ ਤੋਂ, ਤਾਂ ਇੱਕ ਕੁੜੀ ਆਈ, ਕਹਿੰਦੀ ਵੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਕਰਾ ਲਓ। ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਮੈਂ ਬਿਲਕੁਲ ਨਹੀਂ ਪਛਾਣਿਆ ਜੀ। ਕਹਿੰਦੀ ਜੀ ਮੈਂ ਉਹੀ ਕੁੜੀ ਹਾਂ ਜਿਹੜੀ ਪੰਜਵੀਂ ਚੋਂ ਫਸਟ ਆਈ ਸੀ। ਉਹ ਅੱਛਾ, ਮੈਂ ਕਿਹਾ, ਮੈਂ ਕਹਿੰਦੀ ਹਾਂਜੀ ਤੁਸੀਂ ਮੇਰੇ ਸਕੂਲ ਚ ਆਏ ਸੀ। ਮੈਂ ਕਿਹਾ ਤੂੰ ਅੱਜ ਕੱਲ੍ਹ ਕੀ ਕਰਦੀ ਹੈ? ਕਹਿੰਦੀ ਮੈਂ ਨੀਟ ਦਾ ਪੇਪਰ ਕਲੀਅਰ ਕਰ ਗਈ, ਹੁਣ ਮੈਂ ਡਾਕਟਰ ਬਣ ਗਈ। ਮੈਂ ਉਸ ਵੇਲੇ ਇੱਕ ਦੀ ਹੈਲਪ ਕਰ ਸਕਿਆ, ਪਤਾ ਨਹੀਂ ਕਿੰਨੀਆਂ ਕੁ ਹੋਰ ਰਹਿ ਗਈਆਂ ਜਿਹੜੀਆਂ ਡਾਕਟਰ ਬਣ ਸਕਦੀਆਂ ਸੀ। ਸੋ ਇਸ ਕਰਕੇ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਕਿਸੇ ਤੁਹਾਡਾ ਇੱਕ ਰੁਪਈਆ ਕਿਸੇ ਦੀ ਭੁੱਖ ਦੀ ਬੁਰਕੀ ਬਣ ਜੇ, ਕਿਸੇ ਦੇ ਕਿਤਾਬ ਦਾ ਕੋਈ ਪੰਨਾ ਬਣ ਜੇ, ਇਹ ਤੋਂ ਵੱਡਾ ਪੁੰਨ ਕੋਈ ਹੈ ਨਹੀਂ। ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ, ਕੀ ਪਤਾ ਰੱਬ ਕਿੱਥੇ ਫਿਰਦਾ, ਕਿਵੇਂ ਫਿਰਦਾ। ਕੋਈ ਪੁੰਨ ਕਰਾਉਣਾ ਹੋਵੇ, ਕੀ ਪਤਾ ਰੱਬ ਨੇ ਕੀ ਬਣਾ ਕੇ ਤੁਹਾਡੇ ਸਾਹਮਣੇ ਕੋਈ ਬੰਦਾ ਭੇਜ ਦੇਣਾ। ਸੋ ਇਸ ਕਰਕੇ ਇੱਥੋਂ ਇਹ ਵੀ ਇਸ ਯੂਨੀਵਰਸਿਟੀ ਚੋਂ ਇਹ ਇਨਸਾਈਕਲੋਪੀਡੀਆ ਇਹ ਐਜੂਕੇਸ਼ਨ ਦਾ, ਇਹ ਵੀ ਸਿੱਖਿਆ ਲੈ ਕੇ ਜਾਇਓ ਕਿ ਜਿੱਥੇ ਜਾਓਗੇ, ਵੱਡੀਆਂ ਵੱਡੀਆਂ ਕੁਰਸੀਆਂ ਤੇ ਜਾਓਗੇ, ਤਾਂ ਬਸ ਇਹ ਸਿੱਖ ਕੇ ਕਿ ਅਸੀਂ ਲੋਕਾਂ ਦਾ ਭਲਾ ਕਰਨਾ। ਆਪਦੇ ਬਾਰੇ ਤਾਂ ਜਿਵੇਂ ਕਿਹਾ ਜਾਂਦਾ ਕਿ ਹਰੇਕ ਹੀ ਕਰਦਾ, ਪਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ, ਤਾਂ ਉਹਨਾਂ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤਾਈਓ ਅੱਜ ਦੀਵੇ ਜਗਦੇ ਨੇ ਜੀ, ਤਾਈਓ ਅੱਜ ਨਤਮਸਤਕ ਹੁੰਦੀ ਹੈ ਲੱਖਾਂ ਦੁਨੀਆ। ਸੋ ਬਹੁਤ ਸਾਰੇ ਸੂਫੀ ਕਲਾਕਾਰ, ਬਹੁਤ ਸਾਰੇ ਸਾਡੇ ਇਸੇ ਯੂਨੀਵਰਸਿਟੀ ਦੇ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਹਨਾਂ ਸਟੇਜਾਂ ਤੋਂ ਉੱਠ ਕੇ ਗਏ ਨੇ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਵੀ ਦਿੰਦਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ ਵਨ ਪਲੱਸ ਟੂ ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ, ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ, ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ। ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ। ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ, ਪਰ ਜੇ ਥੋੜਾ ਜਿਹਾ ਉਦੋਂ ਪੰਜ ਸੱਤ ਘੰਟੇ ਬਾਅਦ ਦੀ ਗੱਲ ਕਰ ਲਈ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ, ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ, ਸਿਨੇਮੇ 'ਚ ਵੱਡਾ ਨਾਮ ਹੈ, ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ। ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ, ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ। ਔਰ ਇੰਨੇ ਬਿਜ਼ੀ ਹੋ ਗਏ ਕਿ ਅਰਥੀ ਨੂੰ ਮੋਢਾ ਦਿੰਦੇ ਦਿੰਦੇ ਫੋਨ ਤੇ ਕਰੀ ਜਾਣਗੇ, ਬਸ ਪੰਜ ਮਿੰਟ ਦਾ ਕੰਮ ਹੈ, ਮੈਂ ਆਉਣਾ। ਉਹਨੂੰ ਇਹ ਨਹੀਂ ਪਤਾ ਤਿੰਨ ਕੁ ਮਿੰਟ ਬਾਅਦ ਤੇਰਾ ਵੀ ਕੰਮ ਹੋ ਸਕਦਾ ਇੱਥੇ। ਆਦਮੀ ਦਮ ਆਇਆ ਤਾਂ ਆਦਮੀ, ਨਾ ਆਇਆ ਤਾਂ ਬਸ ਖਤਮ। ਕਈਆਂ ਨੂੰ ਆਪਾਂ ਹੁਣ ਅੱਜ ਕੱਲ੍ਹ ਕਦੇ ਦੇਖਦੇ ਹਾਂ ਸੁੱਤਾ ਹੀ ਰਹਿ ਗਿਆ ਜੀ, ਰਾਤ ਚੰਗਾ ਭਲਾ ਸੁੱਤਾ ਸੀ, ਸਾਇਲੈਂਟ ਅਟੈਕ ਹੋ ਗਿਆ ਜੀ, ਆਹ ਹੋ ਗਿਆ ਜੀ। ਸੋ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਉਹਦੀਆਂ ਰਹਿਮਤਾਂ ਨੇ ਜੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਉਹ ਤੇ ਛੱਡ ਦੋ, ਮਿਹਨਤ ਕਰੋ।
ਸਫਲਤਾ ਵੱਲ ਨੂੰ ਇੱਕੋ ਹੀ ਰਾਹ ਜਾਂਦਾ, ਸ਼ਾਰਟਕਟ ਉਹੀ ਹੈ ਬਸ, ਹਾਰਡ ਵਰਕ। ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ, ਫਲ ਪਰਮਾਤਮਾ ਆਪੇ ਲਾਊਗਾ। ਜਿਹਨੇ ਮਿਹਨਤ ਕੀਤੀ ਉਹ ਕਿਤੇ ਜਾਈ ਜਾਂਦੀ ਨਹੀਂ। ਕਈਆਂ ਨੂੰ ਦੇਰ ਸਵੇਰ ਹੋ ਜਾਂਦੀ ਹੈ, ਲੇਟ ਹੋ ਜਾਂਦਾ, ਪਰ ਮਿਲਦਾ ਫਲ ਉਹਦਾ। ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ ਜੀ। ਬਾਰਾਂ ਪੰਜ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ, ਇੱਕ ਵਾਰੀ ਰਾਤ ਨੂੰ, ਤੁਸੀਂ ਘੱਟੋ ਘੱਟ ਭਾਵੇਂ ਇੱਕ ਪਲ ਲਈ ਹੀ ਸਹੀ, ਪਰ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਕੋਈ ਡੈਡ ਚੀਜ਼ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਜ਼ਿਆਦਾ ਵਾਰ ਸਹੀ ਹੋ ਸਕਦੇ ਆ। ਐਫਰਟ ਕਰਨੀ ਪਊਗੀ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨਹੀਂ ਜਾਂਦਾ। ਕਿਸੇ ਤੇ ਨਾ ਛੱਡੋ, ਆਪਦੀ ਮਿਹਨਤ ਆਪ ਕਰਕੇ ਆਪਦੇ ਹੱਥੀਂ ਆਪਣੇ ਕਾਜ ਆਪ ਸਵਾਰੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਪਿਆਰ ਨਾਲ, ਇੰਨੇ ਸਬਰ ਸੰਤੋਖ ਨਾਲ ਮੇਰੇ ਸੁਭਾਅ ਦੇ ਉਲਟ ਗੱਲਾਂ ਸੁਣੀਆਂ। ਨਹੀਂ ਤਾਂ ਉਮੀਦ ਕਰਦੇ ਹੋ ਕਿ ਪਤਾ ਨਹੀਂ Bhagwantmann ਆਊਗਾ ਤੇ ਕੋਈ ਇਹੋ ਜਿਹੀਆਂ ਗੱਲਾਂ ਦੱਸ ਕੇ ਜਾਊਗਾ, ਪਰ ਕਿਉਂਕਿ ਓਕੇਜ਼ਨ ਜਿਹੜੀ ਹੈ ਉਹ ਬੜੀ ਗੰਭੀਰ ਹੈ ਔਰ ਮੌਕਾ ਵੀ ਹੈ ਕਿ ਤੁਸੀਂ ਜਿਹੜੇ ਇੱਥੇ ਆਏ ਨੇ ਉਹਨਾਂ ਨੂੰ ਪਹਿਲਾਂ ਪਤਾ ਸੀਗਾ ਕਿ ਪ੍ਰੋਗਰਾਮ ਇਦਾਂ ਦਾ ਹੋਊਗਾ, ਇਸ ਕਰਕੇ ਆਏ ਹੀ ਉਹ ਨੇ। ਜਿਹੜੇ ਚੀਕਾਂ ਵਾਲੇ, ਹੂ ਹਾ ਵਾਲੇ, ਉਹ ਤਾਂ ਆਏ ਹੀ ਨਹੀਂ। ਉਹ ਆਏ ਹੀ ਉਹ ਨੇ ਜਿਹੜੇ ਕੁਛ ਨਾ ਕੁਛ ਇੱਥੋਂ ਗ੍ਰਹਿਣ ਕਰਕੇ ਲੈ ਕੇ ਜਾਣਗੇ, ਸਿੱਖ ਕੇ ਜਾਣਗੇ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਸਿੱਖਣ ਵਾਲਿਆਂ ਦੀ, ਗ੍ਰਹਿਣ ਕਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ। ਮੇਰੇ ਵੱਲੋਂ ਵੀ ਤੁਹਾਡੇ ਲਈ ਤਾੜੀਆਂ ਨੇ। ਔਰ ਸਰਕਾਰ ਤੁਹਾਡੇ ਨਾਲ ਹੈ, ਤੁਹਾਡੀ ਸਰਕਾਰ ਹੈ। ਜਮਾ ਆਮ ਲੋਕਾਂ, ਆਮ ਘਰਾਂ ਚੋਂ ਉੱਠ ਕੇ ਆਏ ਆ। ਕੈਂਚੀ ਸਿੱਖੀ ਅੱਧੀ ਪਹਿਲਾਂ ਸਾਈਕਲ ਦੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ, ਮੱਝਾਂ ਦੀਆਂ ਪੂਛਾਂ ਫੜ ਕੇ ਛੱਪੜਾਂ 'ਚ ਤਾਰੀਆਂ ਲਾ ਕੇ, ਮਾਲਵੇ ਦੇ ਬਚਪਨ ਜਿਹੜੇ ਹੁੰਦੇ ਨੇ ਉਹਨਾਂ ਵਰਗਾ ਬਚਪਨ। ਅਜੇ ਵੀ ਉੱਥੇ ਜਾਂਦੇ ਆ, ਪਿੰਡ ਜਾਂਦੇ ਆ। ਮੇਰੀ ਮਾਂ ਤਾਂ ਪਿੰਡ ਹੀ ਰਹਿੰਦੀ ਹੈ, ਉਹਦਾ ਦਿਲ ਨਹੀਂ ਲੱਗਦਾ ਚੰਡੀਗੜ੍ਹ। ਕਿਸੇ ਦਾ ਵੀ ਤੁਸੀਂ ਦੇਖ ਲਓ, ਤੁਸੀਂ ਮਾਵਾਂ ਜਿਹੜੀਆਂ ਨੇ ਉਹ ਜੇ ਸ਼ਹਿਰ 'ਚ ਆ ਜਾਓਗੇ, ਕੋਈ ਕੋਈ ਵਕੀਲ ਬਣ ਗਿਆ, ਕੋਈ ਨੌਕਰੀ ਤੇ ਆ ਗਿਆ, ਸ਼ਹਿਰ ਬੇਬੇ ਜ਼ਿਆਦਾ ਦੇਰ ਨਹੀਂ ਰਹਿ ਸਕਦੀ। ਕਹਿੰਦੇ ਭਾਈ ਮੈਂ ਤਾਂ ਉੱਥੇ ਜਾਂਦੀ ਹਾਂ, ਕਿਉਂਕਿ ਇੱਕ ਤਾਂ ਉੱਥੇ ਮਜਮਾ ਲੱਗਿਆ ਰਹਿੰਦਾ, ਆਲੇ ਦੁਆਲੇ ਹੋਰ ਚਾਚੀਆਂ ਤਾਈਆਂ ਆ ਜਾਂਦੀਆਂ ਨੇ, ਤੇ ਇੱਥੇ ਹੁਣ ਸ਼ਹਿਰਾਂ 'ਚ ਕੌਣ ਆਉਂਦਾ, ਉਹ ਚੁਗਲੀਆਂ ਜੰਮ ਜਾਂਦੀਆਂ ਉਹਨਾਂ ਦੇ। ਮੈਂ ਕਿਹਾ ਵੀ ਇਹਦੇ ਨਾਲੋਂ ਕਿ ਪੱਥਰੀ ਦਾ ਇਲਾਜ ਕਰਾਈਏ, ਬੇਬੇ ਨੂੰ ਪਿੰਡ ਹੀ ਭੇਜ ਦਿੰਦੇ ਆ। ਸੋ ਉੱਥੇ ਪੱਥਰੀ ਪੁੱਥਰੀ ਬਣਦੀ ਹੋਈ ਨਹੀਂ, ਉੱਥੇ ਸਾਰਾ ਕੁਝ ਠੀਕ ਰਹਿੰਦਾ। ਸੋ ਬੇਬੇ ਤਾਂ ਮੈਨੂੰ ਬਿੰਨੂ ਕਹਿੰਦਾ ਵੀ ਗੱਲ ਸੁਣਾਇਓ, ਜਦੋਂ ਮੁੱਖ ਮੰਤਰੀ ਬਣੇ ਨਵੇਂ ਨਵੇਂ, ਉਸ ਘਰ 'ਚ ਗਏ, ਉੱਥੇ ਪ੍ਰੋਟੋਕਾਲ ਹੈ, ਮੇਰੇ ਵਾਲੇ ਰੂਮ 'ਚ ਇੱਕ ਬੈਲ ਹੈ ਵੀ ਜੇ ਕੁਝ ਕੁੱਕ ਨੂੰ ਕਹਿਣਾ ਜਾਂ ਕਿਸੇ ਨੂੰ ਬੁਲਾਉਣਾ, ਬੈਲ ਮਾਰ ਦਿਓ, ਕੋਈ ਸਾਈਨ ਸੂਨ ਕਰਨੇ ਜਾਂ ਕਿਸੇ ਨੂੰ ਪੀਏ ਨੂੰ ਬੁਲਾਉਣਾ। ਤਾਂ ਮੈਂ, ਕਿਉਂਕਿ ਬੇਬੇ ਸੱਤ ਵਜੇ ਸੌਂ ਜਾਂਦੀ ਹੈ ਤੇ ਉਹ ਕੋਈ ਕੰਮਕਾਰਾਂ ਵਾਸਤੇ ਫਾਈਲਾਂ ਫੂਲਾਂ ਪੜ੍ਹਨੀਆਂ ਸੀ ਕੁਛ, ਮੈਂ ਬੈਲ ਮਾਰਤੀ, ਫਿਰ ਫੇਰ ਬੈਲ ਮਾਰਤੀ, ਫਿਰ ਰੋਟੀ ਵਾਸਤੇ ਬੈਲ ਮਾਰਤੀ। ਬੇਬੇ ਉਦੋਂ ਤੱਕ ਸੁੱਤੀ ਪਈ ਸੀ, ਨੌ ਦਸ ਵਜੇ ਦੀ ਗੱਲ ਹੈ। ਅਗਲੇ ਦਿਨ ਸਵੇਰੇ ਬੇਬੇ ਕਹਿੰਦੀ, ਪਤਾ ਨਹੀਂ, ਕਹਿੰਦੀ ਕੌਣ ਸੀ ਰਾਤ ਆਪਣੀਆਂ ਬੈਲਾਂ ਮਾਰ ਮਾਰ ਭੱਜੀ ਗਿਆ ਭਾਈ। ਉਹ ਮੈਂ ਕਿਹਾ, ਬੇਬੇ ਆਪਣੇ ਘਰ ਦੀ ਕੋਈ ਬੈਲ ਮਾਰਦਾ ਹੈ, ਇਹ ਮੈਂ ਹੀ ਮਾਰਦਾ ਤਾਂ ਤੂੰ। ਕਹਿੰਦੀ ਅੱਛਾ, ਹੈਗੀ ਤਾਂ ਉਹੀ ਸੀ, ਕਹਿੰਦੀ ਜਿਹੜੀ ਬਾਹਰ ਖੁਲਾਉਣ ਵਾਸਤੇ ਹੁੰਦੀ ਹੈ। ਸੋ ਉਹ ਮਾਵਾਂ ਨੇ, ਪਰ ਮੈਂ ਤੁਹਾਨੂੰ ਕਹਿਣਾ ਕਿ ਮਾਂ ਭਾਵੇਂ ਪੜ੍ਹੀ ਹੈ, ਭਾਵੇਂ ਪੀ ਐਚ ਡੀ ਹੈ, ਭਾਵੇਂ ਬਹੁਤ ਜੋ ਮਰਜ਼ੀ, ਮਾਂ ਦਾ ਕੋਈ ਕਰਜ਼ਾ ਨਹੀਂ ਲਾਹ ਸਕਦਾ, ਮਾਂ ਤੋਂ ਵੱਡਾ ਨਹੀਂ ਕੋਈ ਹੋ ਸਕਦਾ, ਕੋਈ ਰਿਸ਼ਤਾ ਮਾਂ ਦੇ ਸਾਕ ਵਰਗਾ ਨਹੀਂ ਹੈਗਾ। ਸੋ ਇਸ ਕਰਕੇ ਮਾਵਾਂ ਜਿਉਣ, ਸਾਡੀਆਂ ਧੀਆਂ ਭੈਣਾਂ ਜਿਉਣ, ਸਾਡੇ ਗੱਭਰੂ ਪੁੱਤ ਜਵਾਨ ਮੱਲਾਂ ਮਾਰਨ, ਜਿਉਣ, ਤੰਦਰੁਸਤ ਰਹਿਣ ਔਰ Punjab ਹਮੇਸ਼ਾ ਹੱਸਦਾ ਵਸਦਾ ਰਵੇ। ਇਸੇ ਤਰ੍ਹਾਂ Punjab ਜਿਹੜਾ ਤਰੱਕੀਆਂ ਕਰਦਾ ਰਵੇ। ਬਾਕੀ ਜੋ ਪ੍ਰਮਾਤਮਾ ਨੇ ਮੌਕਾ ਦਿੱਤਾ, ਕਿਉਂਕਿ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ, ਜੋ ਲੋਕਾਂ ਨੇ ਮੌਕਾ ਦਿੱਤਾ ਹੈ ਉਹਦਾ ਸਦਉਪਯੋਗ ਕਰਨਾ ਮੇਰਾ ਫਰਜ਼ ਹੈ। ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਤੁਸੀਂ ਤੋਂ ਤੁਹਾਡੇ ਲਈ ਹੋ ਗਿਆ ਹੋਣਾ ਵੱਡਾ, ਪਰ ਮੈਂ ਉੱਥੇ ਹੀ ਹਾਂ। ਪੈਰ ਧਰਤੀ ਤੇ ਰੱਖਣੇ ਚਾਹੀਦੇ ਆ, ਕਿਉਂਕਿ ਜਿਹੜੇ ਬੋਹੜ ਪਿੱਪਲ ਨੇ ਉਹ ਹਜੇ ਵੀ ਖੜੇ ਨੇ, ਲੱਖਾਂ ਨੇਰੀਆਂ ਝੱਖੜ ਉਹਨਾਂ ਨੇ ਝੱਲ ਲਏ ਪਰ ਉਹ ਖੜੇ ਨੇ। ਤੇ ਜਿਹੜੇ ਗਮਲਿਆਂ ਵਾਲੇ ਦਰਖਤ ਨੇ ਉਹ ਥੋੜੀ ਜਿਹੀ ਹਵਾ ਨਾਲ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਆਪ ਟੁੱਟ ਜਾਂਦੇ ਨੇ। ਸੋ ਬਾਕੀ ਆਹ ਆਲੋਚਨਾ ਜੇ ਉਹ, ਇਹ ਤਾਂ ਤਰੱਕੀ ਦੀ ਨਿਸ਼ਾਨੀ ਹੁੰਦੀ ਹੈ। ਰਾਜਨੀਤੀ 'ਚ ਘਿਓ ਵਾਂਗੂ ਲੱਗਦੀਆਂ ਹੁੰਦੀਆਂ ਆਲੋਚਨਾਵਾਂ। ਆਲੋਚਨਾ ਤੁਹਾਡੀ ਉਦੋਂ ਹੀ ਹੋਊਗੀ ਜਦੋਂ ਤੁਸੀਂ ਕਿਸੇ ਦੇ ਰੜਕਦੇ ਹੋ, ਨਹੀਂ ਤਾਂ ਆਲੋਚਨਾ ਕਰਨ ਦੀ ਲੋੜ ਹੀ ਨਹੀਂ, ਪਹਿਲਾਂ ਨਾਂ ਹੀ ਨਹੀਂ ਲੈਂਦੇ ਇਹ। ਸੋ ਉਹ ਵੀ ਸੁਣ ਲਿਆ ਕਰੋ, ਉਹਨਾਂ ਨੂੰ ਵੀ ਕਹਿ ਦਿਆ ਕਰੋ ਭਾਈ ਤੁਸੀਂ ਵੀ ਜਿਉਂਦੇ ਵਸਦੇ ਰਹੋ। ਬਾਕੀ ਕੰਮਕਾਰ ਕਰਨ ਵੇਲੇ ਟਰੈਕ ਤੇ ਲੈ ਕੇ ਆ ਰਹੇ ਹਾਂ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਹਾਇਰ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਕੁਆਲਿਟੀ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਔਰ ਐਜੂਕੇਸ਼ਨ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਡਿਗਰੀਆਂ ਮੁਤਾਬਕ ਕੰਮ ਦੇਣਾ ਵੀ ਸਾਡੀ ਪ੍ਰਾਇਓਰਟੀ ਹੈ, ਕਿਉਂਕਿ ਇੱਥੋਂ ਡਿਗਰੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾ ਕੇ ਫੇਰ ਟਰੱਕ ਚਲਾਉਣ ਲੱਗ ਜਾਂਦੇ ਆ, ਫੇਰ ਉੱਥੇ ਜਾ ਕੇ ਦਿਹਾੜੀਆਂ ਕਰਨ ਲੱਗ ਜਾਂਦੇ, ਕੀ ਫਾਇਦਾ ਹੋਇਆ ਫਿਰ ਡਿਗਰੀਆਂ ਦਾ? ਸੋ ਡਿਗਰੀਆਂ ਮੁਤਾਬਕ ਜੌਬਸ ਕ੍ਰੀਏਟ ਕਰਨੀਆਂ, ਇਹ ਗਵਰਨਮੈਂਟਾਂ ਦਾ ਵਿਜ਼ਨ ਹੋਣਾ ਚਾਹੀਦਾ। ਅਸੀਂ ਤਾਂ ਆਪਣੇ ਵੱਲੋਂ ਕਰੀ ਜਾਂਦੇ, ਚਾਹੇ ਸਪੋਰਟਸ ਦੇ ਵਿੱਚ, ਚਾਹੇ ਜਿਹੜੇ ਮਰਜ਼ੀ ਡਿਪਾਰਟਮੈਂਟ ਦੇ ਵਿੱਚ। ਤੇ ਬਾਕੀ ਹੈਲਥ, ਐਜੂਕੇਸ਼ਨ, ਇਨਵਾਇਰਨਮੈਂਟ, ਜਿਹੜਾ ਇੰਡਸਟਰੀ ਦਾ, ਖੇਤੀ ਸਾਡਾ Punjab ਦਾ ਜਿਹੜਾ ਸਭ ਤੋਂ ਮੁੱਖ ਧੰਦਾ ਹੈ, ਉਸ ਨਾਲ ਸੰਬੰਧਿਤ, ਤੇ ਬਾਕੀ ਬਿਜਲੀ, ਪਾਣੀ, ਗਲੀਆਂ ਨਾਲੀਆਂ ਬਣਦੀਆਂ ਰਹਿੰਦੀਆਂ ਨੇ। ਇਹ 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 ਵਿਕਾਸ ਦੇ ਮੁੱਖ ਏਜੰਡੇ ਤੇ ਨਹੀਂ ਹੋਣੀਆਂ ਚਾਹੀਦੀਆਂ। ਪਰ ਉਹ ਕਹਿੰਦੇ ਜੇ ਤੁਸੀਂ ਇੱਕ ਬੱਚੇ ਨੂੰ ਪੜ੍ਹਾ ਦੋਗੇ ਤਾਂ ਸਾਰਾ ਖਾਨਦਾਨ 'ਚ ਕਈ ਜਾਣੇ ਪੜ੍ਹ ਜਾਂਦੇ ਆ। ਫਿਰ ਉਹ ਤੋਂ ਪੁੱਛਣ ਆਉਂਦੇ ਆਲੇ ਦੁਆਲੇ ਲੋਕ, ਗੁਆਂਢੀ ਪੁੱਛਣ ਆਉਂਦੇ ਕਿਹੜੀ ਕਿਤਾਬ ਪੜ੍ਹੀ ਸੀ, ਦੱਸ ਦਿਆ ਕਰੋ ਆਹ ਕਿਤਾਬ ਪੜ੍ਹਨਾ, ਇੱਥੇ ਐਡਮਿਸ਼ਨ ਮਿਲਦੀ ਹੈ। ਸਾਰੇ ਤਰੱਕੀ ਕਰਾਂਗੇ ਤਾਂ ਸਮਾਜ ਤਰੱਕੀ ਕਰੂਗਾ। ਸੋ ਮੈਂ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਬੜੇ ਭਾਰੀ ਗਿਣਤੀ 'ਚ ਇੱਥੇ ਬੈਠੇ ਹੋ ਤੇ ਮੈਂ ਚਾਹੂੰਗਾ ਕਿ ਜਿਹੜੀ ਰੂਹ ਦੀ ਖੁਰਾਕ ਹੈ ਮਿਊਜ਼ਿਕ ਔਰ ਸ਼ਾਇਰੀ, ਸ਼ਾਇਰੀ ਜਿਹੜੀ ਉੱਚ ਪਾਏ ਦੀ ਸ਼ਾਇਰੀ ਹੈ, ਉਹ ਤੁਹਾਨੂੰ ਅੱਜ ਸੁਣਨ ਨੂੰ ਮਿਲੂਗੀ। ਸੋ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। लोगों को लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ।